आज का जो धरना रोष प्रदर्शन है, वो इसलिए किया गया क्योंकि भारतीय वाल्मीकि धर्म समाज, वीरेश विकल जी महाराज और बहुत सारे संगठनों ने जो यहाँ संघर्ष किया, सालों दर साल, तीस पैंतीस साल से संघर्ष किया आज़ाद करवाने के लिए, उन लोगों की आस्था को जो ठेस पहुंची है, क्योंकि अगर अपने आप को कोई संत कहता है तो वो सच्ची बात करता है। वहाँ उसे तलवार, तीर कमान ये लेके जाने की ज़रूरत नहीं है। ये ज़रूरत उन लोगों को होती है जिन्हें किसी का डर हो, और डर जब तक रहता है तब तक परमात्मा नहीं है, क्योंकि एक ही चीज़ आदमी के अंदर प्रवेश कर सकती है, डर या भगवान। जब उनके अंदर भगवान की आस्था नहीं है तो इसलिए उन्होंने वहाँ तीर, तलवार और कुल्हाड़ियाँ लेके पेड़ लोगों को इकट्ठे करके वहाँ प्रदर्शन किया, जबकि वहाँ सामने कोई नहीं था।
तीर तलवार यह सारे हथियार लेने की जरूरत जब पड़ती है जब सामने कोई पार्टी खड़ी हो, सामने कोई लड़ाई हो। लड़ाई कोई है नहीं तो तुम तीर तलवार लेकर वहाँ भगवान वाल्मीकि महाराज को दिखा रहे हैं। भगवान वाल्मीकि महाराज के स्वरूप को आपने क्षत विक्षत किया, गले पर पैर रखकर चढ़े और वो जो तरीका है वो आपके मीडिया के माध्यम से मीडिया के माध्यम से भी देख सकते हैं कि वो सारा गलत था। इसलिए ये आस्थावान लोग यहाँ अ, सारे इकट्ठे होकर रोष कर रहे हैं। रोष नहीं बल्कि प्लानिंग है कि तीन जो प्लान है वो तीनों पे काम होगा और एकता के साथ होगा और आने वाले समय में आपको रिजल्ट देखने को मिलेगा कि जो लोगों ने दोष किया है, जो लोग दोषी हैं, उन्हें सज़ा मिलेगी या प्रशासन देगा, सरकार देगी कि नहीं देगी, लेकिन वाल्मीकि समाज इसके लिए तैयार है, चाहे मर मिटने को भी तैयार है, क्योंकि जिस जो कौम कुर्बानी नहीं दे सकती उसका कभी इतिहास नहीं बनता। इसलिए आज से ऐतिहासिक बात शुरू हुई है। अभी तक सिर्फ हमने घर घर जाकर वा- जय वाल्मीकि, हर हर वाल्मीकि, भगवान वाल्मीकि महाराज की शक्तियों का प्रचार किया है, लेकिन आज से ऐसा लगता है कि हमें हथियारों की भी जरूरत पड़ेगी, हथियार भी उठाने पड़ेंगे, क्योंकि जब ऐसा मौका आ जाए तो हम हर हर तरीके से तैयार हैं। इन्हीं शब्दों के साथ मैं ज़्यादा कुछ ना कहते हुए जय वाल्मीकि, हर हर वाल्मीकि।
ਅੱਜ ਧਰਮ ਯੁੱਧ ਮੋਰਚੇ ਕੰਨੀਓ ਜੋ ਪੂਰੇ ਪੰਜਾਬ ਦੇ ਵਿੱਚ ਕਾਲ ਕਰਕੇ ਜੋ ਸਤਾਈ ਤਰੀਕ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਆਸ਼ਰਮ ਤੇ ਜੋ ਬੇਅਦਬੀ ਹੋਈ ਆ, ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਅਸੀਂ ਭੰਡਾਰੀ ਜਿਹੜਾ ਇਹ ਪੁਲ ਆ, ਚੌਂਕ ਆ ਜਿਹੜਾ, ਉਹਨੂੰ ਜਾਮ ਕਰਨ ਵਾਸਤੇ ਇੱਥੇ ਲੁਧਿਆਣੇ ਤੋਂ ਪਹੁੰਚੇ ਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਧਰਮ ਗੁਰੂ ਜੀ ਅ, ਮਹਾਤਮਾ ਬਾਲਚੰਦ ਜੀ ਬੋਧ ਦੀ ਅਗਵਾਈ ਦੇ ਵਿੱਚ ਅਸੀਂ ਪਹੁੰਚੇ ਆ ਔਰ ਅਸੀਂ ਸਮਰਥਨ ਦਿੱਤਾ ਵਾ ਧਰਮ ਯੁੱਧ ਜਿਹੜਾ ਮੋਰਚਾ ਬਣਿਆ ਵਾ ਵੀ ਜੋ ਵੀ ਕੋਈ ਕ- ਆਦੇਸ਼ ਇਹਨਾਂ ਕੰਨੀਓ ਹੋਏਗਾ, ਅਸੀਂ ਆਪਣੇ ਸੰਗਠਨ ਭਾਰਤੀ ਵਾਲਮੀਕੀ ਧਰਮ ਸਮਾਜ ਭਾਵ ਵੀਰੇਸ਼ ਵਿਕਲ ਜੀ ਕੰਨੀਓ ਅਸੀਂ ਇਹਨਾਂ ਦੇ ਨਾਲ ਖੜੇ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਆ ਵੀ ਜੋ ਵੀ ਝੰਡਾ ਚੜ੍ਹੇ ਉਹ ਸਰਬ ਸਹਿਮਤੀ ਨਾਲ ਚੜ੍ਹੇ। ਧੰਨਵਾਦ, ਜੈ ਵਾਲਮੀਕੀ।
ਅਸੀਂ ਅੰਮ੍ਰਿਤਸਰ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਇਕੱਠੇ ਹੋਏ ਹਾਂ। ਇਕੱਠੇ ਹੋਣ ਦਾ ਕਾਰਨ ਜਿਹੜਾ ਸਤਾਈ ਅਕਤੂਬਰ ਵਾਲਮੀਕੀ ਤੀਰਥ ਉੱਤੇ ਕੁਝ ਸੰਤ ਸੰਤਾਂ ਨੇ, ਬਾਬਿਆਂ ਨੇ ਇਕੱਠੇ ਹੋ ਕੇ ਤੀਰਥ ਦੀ ਬੇਅਦਬੀ ਕੀਤੀ ਹੈ, ਜਿਹੜਾ ਅਨਲੀਗਲ ਤੌਰ ਤੇ ਝੰਡਾ ਚੜ੍ਹਾਇਆ ਗਿਆ ਔਰ ਉਹਦੇ ਵਿੱਚ ਪਰਮਾਤਮਾ ਦੀ ਤੇ ਤੀਰਥ ਦੀ ਬੇਅਦਬੀ ਕੀਤੀ ਹੈ, ਉਹਦੇ ਸੰਬੰਧ ਵਿੱਚ ਇਹ ਧਰਨਾ ਦਿੱਤਾ ਗਿਆ ਹੈ। ਔਰ ਸਾਡੀ ਸਰਕਾਰ ਤੋਂ ਮੰਗ ਹੈ, ਜਿਹੜੇ ਜਿਹੜੇ ਇਸ ਉਹਦੇ ਵਿੱਚ ਮਿਲੀ ਭੁਗਤ ਨਾਲ ਇਹ ਝੰਡਾ ਚੜ੍ਹਿਆ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਚਾਹੇ ਉਹ ਰਾਜਨੀਤਿਕ ਪਾਰਟੀ ਹੈ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ, ਉਹਨਾਂ ਤੇ ਐਫ ਆਈ ਆਰ ਦਰਜ ਕਰਕੇ ਤੁਰੰਤ ਉਹਨਾਂ ਨੂੰ ਸਸਪੈਂਡ ਕਰਕੇ ਉਹ ਝੰਡਾ ਉੱਥੋਂ ਉਤਾਰਿਆ ਜਾਵੇ। ਤੇ ਜਿਹੜੀ ਇਹ ਸਰਕਾਰ ਨੇ ਸਾਡੇ ਨਾਲ, ਸਾਡੇ ਸਮਾਜ ਨਾਲ ਦੋਗਲੀ ਪਾਲਿਸੀ ਵਰਤੀ ਹੈ, ਉਹ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਬਈ ਇਹ ਵਾਲਮੀਕੀ ਸਮਾਜ ਸੁੱਤਾ ਹੋਇਆ ਸਮਾਜ ਨਹੀਂ ਹੈ, ਇੱਕ ਜਾਗਰੂਕ ਸਮਾਜ ਹੈ, ਪੜ੍ਹਿਆ ਲਿਖਿਆ ਸਮਾਜ ਹੈ। ਔਰ ਇਸ ਦਾ ਜਵਾਬ ਉਹ ਅੱਜ ਸਾਰੇ ਸਾਥੀ ਇਕੱਠੇ ਹੋ ਕੇ ਦੇਣਗੇ। ਜੈ ਵਾਲਮੀਕੀ, ਜੈ ਭੀਮ, ਜੈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸਹਿਣ ਨਹੀਂ ਕੀਤੀ ਜਾ ਰਹੀ।
ਮੁੱਦਾ ਕੱਲ ਅਸੀਂ ਲੁਧਿਆਣੇ ਮੰਗ ਪੱਤਰ ਦਿੱਤਾ ਸੀ, ਕਿਉਂਕਿ ਜਿਹੜੀ ਸਤਾਈ ਤੱਕ ਅਕਤੂਬਰ ਨੂੰ ਜਿਹੜੀ ਤੀਰਥ ਦੀ ਬੇਅਦਬੀ ਹੋਈ ਆ, ਉਹਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਪਹਿਲਾਂ ਕੱਲ ਵੀ ਕਿਹਾ ਸੀ ਕਿ ਅੱਜ ਧਰਨਾ ਦੇਵਾਂਗੇ, ਤੇ ਅੰਮ੍ਰਿਤਸਰ ਦੇ ਵਿੱਚ ਧਰਨਾ ਦਿੱਤਾ ਹੋਇਆ।
ਤੇ ਜਿੱਦਾਂ ਸਾਰੇ ਹੀ ਪ੍ਰਚਾਰਕਾਂ ਨੇ, ਬੁਲਾਰਿਆਂ ਨੇ ਦੱਸਿਆ ਕਿ ਤੀਰਥ ਦੇ ਉੱਪਰ ਸਾਨੂੰ ਗੁੰਮਰਾਹ ਕੀਤਾ ਗਿਆ। ਕੇਵਲ ਤੁਹਾਨੂੰ ਨਹੀਂ ਗੁੰਮਰਾਹ ਕੀਤਾ, ਜਿਹੜੀ ਸੰਗਤ ਉਹਨਾਂ ਨਾਲ ਆਈ ਸੀ ਉਹਨਾਂ ਨੂੰ ਵੀ ਗੁੰਮਰਾਹ ਕੀਤਾ।
ਉੱਥੇ ਬਹੁਤ ਜ਼ਿਆਦਾ ਕੁਲਹਾੜੀਆਂ, ਕਿਰਪਾਨਾਂ, ਡੰਡੇ, ਸੋਟੀਆਂ, ਪਰਮਾਤਮਾ ਦੀ ਪ੍ਰਤਿਮਾ ਦੇ ਉੱਪਰ ਚੜ੍ਹ ਕੇ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਕੀਤਾ ਗਿਆ।
ਉਹਨਾਂ ਨੂੰ ਇਹ ਕਿਹਾ ਗਿਆ ਮੇਲੇ ਦੀ ਮੀਟਿੰਗ ਆ, ਜਿਹੜੀ ਵਿਜੇ ਦਿਵਸ ਦਾ ਮੇਲਾ ਲੱਗਦਾ ਉਹਦੀ ਮੀਟਿੰਗ ਦਾ ਕਹਿ ਕੇ ਗੁੰਮਰਾਹ ਕਰਕੇ ਬੰਦੇ ਇਕੱਠੇ ਕੀਤੇ ਗਏ
ਇਹ ਜਿਹੜੇ ਬਾਣੇ ਦੇ ਵਿੱਚ ਜਿਹੜੇ ਸੰਤ, ਇਹ ਇੱਕ ਤਰਫਾ ਗੁੰਡੇ ਜਿਹੜੇ ਸੀਗੇ, ਇਹਨਾਂ ਨੇ ਬੇਅਦਬੀ ਕੀਤੀ ਆ।
ਤੇ ਮੁੱਦਾ ਝੰਡੇ ਦਾ ਹੋ ਗਿਆ।
ਅਸੀਂ ਸਾਡੀ ਮੰਗ ਆ ਪ੍ਰਸ਼ਾਸਨ ਨੂੰ, ਅੰਮ੍ਰਿਤਸਰ ਪ੍ਰਸ਼ਾਸਨ ਨੂੰ, ਡੀਸੀ ਨੂੰ, ਕਮਿਸ਼ਨਰ ਨੂੰ ਕਿ ਇਹਨਾਂ ਤੇ ਐਫ I ਆਰ ਦਰਜ ਕਰਕੇ ਇਮੀਡੀਏਟਲੀ, ਤੇ ਇਹਨਾਂ ਨੂੰ ਐਫ I R ਦਰਜ ਕਰਕੇ ਕੋਈ ਫੋਰਮੈਲਿਟੀ ਨਹੀਂ ਕਰਨੀ, ਇਮੀਡੀਏਟਲੀ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ ਦੇ ਪਿੱਛੇ ਧੱਕਿਆ ਜਾਵੇ।
ਤੇ ਅੱਜ ਆਪਾਂ ਇਹ ਇਸ ਲਈ ਇਕੱਠੇ ਹੋਏ ਆ ਕਿ ਜਿਹੜਾ ਸਾਡਾ ਚਿੰਨ੍ਹ, ਪਾਵਨ ਸੱਚਿਆ ਚਿੰਨ੍ਹ ਵਾਲਮੀਕੀ ਤੀਰਥ ਤੇ ਲੱਗਣਾ ਚਾਹੀਦਾ, ਉਹਦੇ ਲਈ ਇਕੱਠੇ ਹੋਏ ਆ। ਤੇ ਝੰਡਾ ਅਜੇ ਕੋਈ ਨਹੀਂ ਚਾਹੁੰਦਾ ਕਿ ਝੰਡਾ ਲੱਗੇ, ਕਿਉਂਕਿ ਝੰਡੇ ਦੇ ਵਿਵਾਦ 'ਚ ਸਮਾਜ ਨਹੀਂ ਪੈਣਾ ਚਾਹੁੰਦਾ।
ਤੇ ਜਿਹੜੇ ਇਹਨਾਂ ਦੇ ਡੇਰੇ ਬਣੇ ਆ, ਇਹ ਆਪਣੇ ਡੇਰੇ ਜੋ ਮਰਜ਼ੀ ਕਰਨ। ਜਿਹੜੇ ਮੰਦਿਰ ਬਣਾ ਕੇ ਬੈਠੇ ਆ, ਬਾਬਿਆਂ ਦੇ, ਮਾਤਾ ਦੇ ਮੰਦਿਰ ਬਣਾ ਕੇ ਬੈਠੇ ਆ, ਇਹ ਜਿੱਥੇ ਜੋ ਮਰਜ਼ੀ ਕਰਨ। ਵਾਲਮੀਕੀ ਤੀਰਥ ਜਿਹੜਾ ਵਾ, ਉਹ ਵਾਲਮੀਕੀ ਸਮਾਜ ਦਾ ਵਾ, ਤੇ ਅੱਜ ਅੰਮ੍ਰਿਤਸਰ 'ਚ ਹੀ ਧਰਨਾ ਲਾਇਆ।
ਤੀਰਥ ਦੀ ਮਰਿਆਦਾ ਸਾਰਿਆਂ ਨੇ ਸਮਝਾਈ ਕਿ ਤੀਰਥ ਦੇ ਉੱਪਰ ਬੜੇ ਸੰਘਰਸ਼ ਹੋਏ ਆ।
ਇਹ ਨਾ ਹੋਵੇ ਕੱਲ੍ਹ ਨੂੰ ਪੂਰਾ ਪੰਜਾਬ ਬੰਦ ਕਰਨਾ ਪਵੇ, ਪੂਰਾ ਦੇਸ਼ ਬੰਦ ਕਰਨਾ ਪਵੇ, ਕਿਉਂਕਿ ਵਾਲਮੀਕੀ ਸਮਾਜ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰ ਤੱਕ ਆ।
ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਤੋਂ ਬਾਅਦ ਪਰਮ ਪੂਜੀਏ ਪ੍ਰਭੂ ਸ਼ਾਹ ਰਤਨਾਕਰ ਜੀ ਮਹਾਰਾਜ ਨੇ ਬਹੁਤ ਸੰਘਰਸ਼ ਕੀਤਾ। ਚੌਵੀ ਮਈ ਉੱਨੀ ਸੌ ਚੌਂਹਠ ਦੇ ਧਰਮ ਸਮਾਜ ਦੀ ਸਥਾਪਨਾ ਹੋਈ
ਇਹ ਜਿਹੜੇ ਛੋਟੇ ਛੋਟੇ ਧੜੇ ਬਣਾ ਕੇ ਬੈਠੇ ਆ, ਇਹ ਸਿਰਫ ਪੰਜਾਬ 'ਚ ਹੀ ਆ, ਕਿਉਂਕਿ ਜਿਹੜੇ ਸਿੱਖ ਸਮਾਜ ਨੂੰ ਬਿਲੋਂਗ ਕਰਦੇ ਆ, ਉਹ ਇੱਕ ਛੋਟੀ ਜਿਹੀ ਟੁਕੜੀ ਆ।
ਤੇ ਸਥਾਪਨਾ ਦਾ ਇਹ ਇਹੀ ਕਾਰਨ ਸੀਗਾ ਕਿ ਸਾਡਾ ਇੱਕ ਤੀਰਥ ਹੋਵੇ ਜਿੱਥੇ ਲੋਕ ਜਾਣ, ਨਤਮਸਤਕ ਹੋਣ ਤੇ ਸਾਡੀ ਇੱਕ ਵਿਚਾਰਧਾਰਾ ਹੋਵੇ।
ਜਿਹੜੇ ਵਾਲਮੀਕੀ ਫੋਰਸ ਆ, ਛੋਟੀ ਟੁਕੜੀ ਆ। ਤਾਂ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇੱਦਾਂ ਨਾ ਕਰਨ। ਧੰਨਵਾਦ।
ਅਸੀਂ।
ਮੈਂ ਪਵਨ ਦਰਾਵੜ, ਚੇਅਰਮੈਨ ਮਹਾਸਨਾਨ ਪ੍ਰਬੰਧਕ ਕਮੇਟੀ। ਅੱਜ ਦੀ ਇਹ ਜਿਹੜਾ ਰੋਸ ਵਜੋਂ ਜਿਹੜਾ ਬੰਦ ਕੀਤਾ ਗਿਆ ਵਾ ਅੰਮ੍ਰਿਤਸਰ ਭੰਡਾਰੀ ਪੁਲ, ਇਸ ਕਰਕੇ ਕੀਤਾ ਗਿਆ ਕਿ ਸਤਾਈ ਤਰੀਕ ਨੂੰ ਕੁਝ ਗੁੰਡਿਆਂ ਵੱਲੋਂ, ਕੁਝ ਗੁੰਡੇ ਸੰਤਾਂ ਵੱਲੋਂ ਪਾਵਨ ਵਾਲਮੀਕੀ ਤੀਰਥ ਤੇ ਗੁੰਡਾਗਰਦੀ ਕਰਕੇ ਝੰਡਾ ਚੜਾਇਆ ਗਿਆ, ਜਿਹੜਾ ਕਿ ਝੰਡਾ ਨੌਂ ਸਾਲਾਂ ਤੋਂ ਵਿਵਾਦ ਸੀ ਕਿ ਜੇ ਝੰਡਾ ਚੜੇਗਾ ਪੂਰੇ ਸਮਾਜ ਦੀ ਸਹਿਮਤੀ ਨਾਲ ਚੜੇਗਾ, ਔਰ ਕੁਝ ਗੁੰਡਿਆਂ ਵੱਲੋਂ ਜ਼ਬਰਦਸਤੀ ਝੰਡਾ ਚੜਾਇਆ ਗਿਆ, ਉਸ ਵਜੋਂ ਇੱਥੇ ਧਰਨਾ ਲਾਇਆ ਗਿਆ ਅੱਜ।
ਮੰਗ ਇਹੀ ਹੈ ਜੀ ਵੀ ਜਿਹੜਾ ਉੱਥੇ ਝੰਡਾ ਲੱਗਾ ਪਿਆ ਉਹ ਉਤਾਰਿਆ ਜਾਵੇ, ਜੋ ਸਥਿਤੀ ਪਹਿਲਾਂ ਚੱਲਦੀ ਪਈ ਸੀ ਉਹੀ ਹੋਵੇ। ਅਗਰ ਝੰਡਾ ਲੱਗੇਗਾ, ਕੋਈ ਵੀ ਲੱਗੇ ਝੰਡਾ, ਪਰ ਪੂਰੇ ਸਮਾਜ ਦੀ ਸਹਿਮਤੀ ਨਾਲ ਲੱਗੇ।
ਅ, ਅੱਜ ਦਾ ਜਿਹੜਾ ਇਹ ਧਰਨਾ ਪ੍ਰਦਰਸ਼ਨ ਹੈ ਜੀ, ਬਹੁਤ ਹੀ ਅ, ਮੰਦਭਾਗੀ ਘਟਨਾ ਜਿਹੜੀ ਸਤਾਈ ਤਰੀਕ ਵਾਲੇ ਦਿਨ ਪਾਵਨ ਵਾਲਮੀਕੀ ਤੀਰਥ ਤੇ ਵਾਪਰੀ ਹੈ। ਉਹ ਓਮ ਪ੍ਰਕਾਸ਼ ਗੱਬਰ ਨੇ ਸ਼ੈਤਾਨੀ ਅ, ਆਪਣੀ ਕੀਤੀ ਹੈ। ਉਹਦੇ ਨਾਲ ਸੇਵਕਨਾਥ ਬਾਬਾ, ਜਿਹੜਾ ਕਿ ਕਪੂਰਥਲੇ ਤੋਂ ਆ ਕੇ ਸਾਡੇ ਲੋਕਾਂ ਨੂੰ ਦੋ ਫਾੜ ਕਰ ਰਿਹਾ ਔਰ ਆਪਣੇ ਗੁੰਡਾ ਤਤਵ ਨੂੰ ਨਾਲ ਲੈ ਕੇ ਗੁੰਡਾਗਰਦੀ ਦੇ ਨਾਲ ਝੰਡਾ ਚੜਾ ਕੇ ਗਿਆ ਆ, ਔਰ ਨਸ਼ੇੜੀ ਲੋਕ ਜਿਹੜੇ ਉੱਥੇ ਮੌਜੂਦ ਸੀ, ਅੰਦਰ ਝੰਡਾ ਲਹਿਰਾ ਰਹੇ ਸੀ। ਬਾਹਰ ਜਦੋਂ ਸੰਤ ਆਏ ਨੇ, ਉਦੋਂ ਝੰਡਾ ਹੋਰ ਤਰੀਕੇ ਨਾਲ ਚੜਾਇਆ ਗਿਆ ਵਾ। ਜਿਹੜੇ ਅੰਦਰ ਬੇਅਦਬੀ ਹੋਈ ਆ, ਪਾਲਕੀ ਸਾਹਿਬ ਟੁੱਟੀ ਹੈ, ਗੱਬਰ ਗੱਲੇ ਦੇ ਉੱਤੇ ਖੜਾ ਹੈ, ਉਹ ਜਿਹੜਾ ਪਰਕਰਮਾ ਦੇ ਵਿੱਚ ਜੁੱਤੀਆਂ ਪਾ ਕੇ ਲੋਕ ਗਏ ਨੇ, ਉਹ ਮਰਿਆਦਾ ਭੰਗ ਹੋਈ ਆ। ਇਹ ਸਾਰੀ ਮਰਿਆਦਾ ਜਿਹੜੀ ਭੰਗ ਹੁੰਦੀ ਹੈ, ਹਰ ਵਾਰ ਗੱਬਰ ਦਾ ਹੱਥ ਹੁੰਦਾ ਹੈ। ਇਹ ਸ਼ੈਤਾਨੀ ਬੰਦੇ ਨੂੰ ਕਦੀ ਇਹ ਕਾਂਗਰਸ 'ਚ, ਕਦੀ ਬੀਜੇਪੀ 'ਚ, ਕਦੀ ਅਕਾਲੀ ਦਲ 'ਚ, ਕਦੀ ਆਮ ਆਦਮੀ ਆਦਮੀ ਜਾਂਦਾ ਹੈ। ਇਹਦੀ ਇੱਕ ਜਗ੍ਹਾ ਟਿਕਾਣੀ ਆ ਔਰ ਸਮਾਜ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ। ਇੱਥੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹ ਝੰਡੇ ਰਿਮੂਵ ਹੋਣੇ ਚਾਹੀਦੇ ਆ। ਇਸੇ ਰੋਸ ਦੇ ਵਿੱਚ ਅੱਜ ਇਹ ਧਰਨਾ ਰੱਖਿਆ ਗਿਆ ਹੈ ਔਰ ਆਦਰਨੀय ਸ਼ੁਕਰਾਚਾਰਿਆ ਦਰਸ਼ਨ ਰਾਵਣ ਜੀ ਔਰ ਬਾਕੀ ਸੰਗਠਨਾਂ ਦੇ ਮੁਖੀ ਜੋ ਨਿਰਣਾ ਲੈਣਗੇ, ਅਸੀਂ ਉਹਨਾਂ ਤੇ ਮੋਹਰ ਲਾਵਾਂਗੇ ਔਰ ਇਹ ਜਿਹੜਾ ਪ੍ਰਦਰਸ਼ਨ ਹੈ ਇਦਾਂ ਹੀ ਚੱਲਦਾ ਰਹੇ।